ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚੋਂ ਹੋ ਗਈ ਛੁੱਟੀ, ਪੰਜਾਬ ਦੀ ਗਰਾਊਂਡ ਲੈਵਲ ਰਿਪੋਰਟ ਹੋ ਗਈ ਜ਼ੀਰੋ। ਇਸ ਦਾ ਵੱਡਾ ਖੁਲਾਸਾ ਕਿਸੇ ਆਮ ਸ਼ਖਸ ਨੇ ਨਹੀਂ ਕੀਤਾ, ਨਾ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਆਗੂ ਨੇ ਕੀਤਾ, ਨਾ ਭਾਰਤੀ ਜਨਤਾ ਪਾਰਟੀ ਅਤੇ ਨਾ ਹੀ ਕਾਂਗਰਸ ਪਾਰਟੀ ਨੇ ਕੀਤਾ। ਇਸ ਦਾ ਖੁਲਾਸਾ ਕੀਤਾ ਗਿਆ ਹੈ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਵਿਧਾਇਕਾਂ ਵੱਲੋਂ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਗਰਾਊਂਡ ਲੈਵਲ ਰਿਪੋਰਟ ਹੈ, ਉਹ ਜ਼ੀਰੋ ਹੋ ਚੁੱਕੀ ਹੈ। ਇਸ ਕਰਕੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਲਗਾਤਾਰ ਸ਼ਿਕੰਜਾ ਕੱਸ ਰਹੇ ਨੇ। ਕਿਸੇ ਵੀ ਸਮੇਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲੋਂ ਦੋਨੋਂ ਅਹੁਦੇ ਖੋਹ ਕੇ, ਗ੍ਰਹਿ ਮੰਤਰਾਲਾ ਅਤੇ ਮੁੱਖ ਮੰਤਰੀ ਵਾਲਾ ਅਹੁਦਾ ਖੋਹ ਕੇ ਕਿਸੇ ਨੂੰ ਵੀ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਜਾ ਸਕਦਾ ਹੈ। ਇਸ ਦਾ ਅੱਜ ਹਵਾਲਾ ਦਿੱਤਾ ਹੈ। ਇੱਕ ਪਾਸੇ ਅਰਵਿੰਦ Kejriwal, ਦੂਸਰੇ ਪਾਸੇ ਸੁਨੀਤਾ Kejriwal, ਜੋ ਧਰਮ ਪਤਨੀ ਨੇ ਅਰਵਿੰਦ Kejriwal, ਯਾਨੀ ਕਿ ਉਹ ਦੋਨੋਂ ਦੁਵਿਧਾ ਦੇ ਵਿੱਚ ਟੈਨਸ਼ਨ ਪੈ ਗਈ ਹੈ ਕਿ ਆਖਰਕਾਰ ਢਾਈ ਸਾਲਾਂ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਦਿਲ ਕਿਉਂ ਨਹੀਂ ਜਿੱਤ ਸਕੀ ਸਾਡੀ ਪਾਰਟੀ, ਯਾਨੀ ਕਿ ਆਮ ਆਦਮੀ ਪਾਰਟੀ। ਵਾਰ-ਵਾਰ ਸ਼ਿਕਾਇਤਾਂ ਜਾ ਰਹੀਆਂ ਨੇ ਸੂਬੇ ਦੇ ਮੁੱਖ ਮੰਤਰੀ, ਮੰਤਰੀਆਂ ਦੀਆਂ ਅਤੇ ਵਿਧਾਇਕਾਂ ਦੀਆਂ ਆਮ ਆਦਮੀ ਪਾਰਟੀ ਦੀ ਹਾਈ ਕਮਾਨ ਸੰਦੀਪ ਪਾਠਕ ਦੇ ਕੋਲ, ਰਾਘਵ ਚੱਢਾ ਅਤੇ ਸੰਜੇ ਸਿੰਘ ਦੇ ਕੋਲ ਅਤੇ ਇਧਰ ਅਰਵਿੰਦ Kejriwal. ਹੁਣ ਸੁਨੀਤਾ Kejriwal ਵੀ ਟੈਨਸ਼ਨ ਦੇ ਵਿੱਚ ਹੋ ਗਏ ਨੇ ਕਿ ਆਖਰਕਾਰ ਪੰਜਾਬ ਦੇ ਵਿੱਚ ਚੱਲ ਕੀ ਰਿਹਾ ਹੈ ਆਮ ਆਦਮੀ ਪਾਰਟੀ ਨੂੰ ਲੈ ਕੇ। ਜਿਵੇਂ ਹੀ ਇਹ ਗੱਲਬਾਤ ਪੰਜਾਬ ਦੇ ਮੌਜੂਦਾ ਵਿਧਾਇਕ ਆਮ ਆਦਮੀ ਪਾਰਟੀ ਨੇ ਸੁਨੀਤਾ Kejriwal ਦੇ ਨਾਲ ਕੀਤੀ, ਜਿਵੇਂ ਹੀ ਉਹਨਾਂ ਨੇ ਫਿਰ Kejriwal ਨੂੰ ਕਿਹਾ ਕਿ ਦੇਖੋ ਜੀ, ਆਹ ਕੰਮ ਹੋ ਰਿਹਾ ਹੈ ਪੰਜਾਬ ਦੇ ਵਿੱਚ। ਜੇਕਰ ਪੰਜਾਬ ਦੀ ਗੱਲ ਕਰੀਏ, ਬਾਨਵੇਂ ਦੇ ਵਿੱਚੋਂ ਜੇਕਰ ਹੁਣ ਜਨਰਲ VOTING ਹੋਵੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਤੇ ਕਿੰਨੀਆਂ ਸੀਟਾਂ ਆਉਣਗੀਆਂ? ਇੱਕ ਵੀ ਸੀਟ ਨਹੀਂ ਜਿੱਤੇਗੀ ਆਮ ਆਦਮੀ ਪਾਰਟੀ। ਇਸ ਦਾ ਵੱਡਾ ਦਾਅਵਾ ਕਰ ਦਿੱਤਾ ਹੈ ਸੁਨੀਤਾ Kejriwal ਅਤੇ ਅਰਵਿੰਦ Kejriwal ਦੇ ਅੱਗੇ ਜਾ ਕੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ। ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕਿਹਾ ਹੈ ਕਿ ਜੇਕਰ ਲੋਕੀ ਪੰਜਾਬ ਜੇਕਰ ਪੰਜਾਬ ਦੇ ਲੋਕ ਲੋਕਾਂ ਨੂੰ ਉੱਪਰ ਚੜਾਉਣਾ ਜਾਣਦੇ ਨੇ, ਥੱਲੇ ਵੀ ਲਾਹੁਣਾ ਜਾਣਦੇ ਨੇ ਚੰਗੀ ਤਰ੍ਹਾਂ। ਪੰਜਾਬੀਆਂ ਨੂੰ ਪਤਾ ਪਤਾ ਹੈ ਕਿ ਕਿਵੇਂ ਵੋਟਾਂ ਪਾਉਣੀਆਂ ਨੇ ਤੇ ਕਿਵੇਂ ਪਾਉਣੀਆਂ ਨੇ। ਉਹਨਾਂ ਨੇ ਕਿਹਾ ਕਿ ਪੰਜਾਬੀ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਅਤੇ ਖਾਸ ਕਰਕੇ ਪੰਥਕ ਲੋਕ, ਜਿਨ੍ਹਾਂ ਦੀ ਝੋਲੀ ਦੇ ਵਿੱਚ ਜਸਟਿਸ ਨਿਆਂ ਨਹੀਂ ਪਾਇਆ ਗਿਆ, ਬਹਿਬਲ ਕਲਾਂ ਦੀ ਗੋਲੀ ਕਾਂਡ ਵਾਲਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ, ਡੇਰਾ ਸੱਚਾ ਸੌਦਾ ਦੇ ਸਾਧ ਨੂੰ ਮਾਫੀਨਾਮਾ, ਫਿਰ ਡੇਰਾ ਸੱਚਾ ਸੌਦਾ ਦੇ ਸਾਧ ਨੂੰ ਪੋਸ਼ਾਕ ਪਾਉਣ ਦਾ ਮਾਮਲਾ, ਯਾਨੀ ਕਿ ਫਿਰ ਜਿਨ੍ਹਾਂ ਨੇ ਸਿੱਖਾਂ ਦੀ ਨਸਲਕੁਸ਼ੀ ਕੀਤੀ ਉਹਨਾਂ ਨੂੰ ਵਿਧਾਇਕ ਅਤੇ ਐਮਪੀ ਦੀਆਂ ਟਿਕਟਾਂ ਦੇਣੀਆਂ, ਉਹਨਾਂ ਦੇ ਗਲਾਂ ਦੇ ਵਿੱਚ ਸਰੋਪੇ ਪਾਉਣੇ ਅਤੇ ਉਹਨਾਂ ਨੂੰ ਅਵਾਰਡ ਦੇਣੇ ਸ਼੍ਰੋਮਣੀ ਅਕਾਲੀ ਦਲ ਵੱਲੋਂ। ਉਹਨਾਂ ਨੇ ਕਿਹਾ ਕਿ ਜਿਹੜੇ ਵਾਅਦੇ ਕੀਤੇ ਸੀ ਅਰਵਿੰਦ Kejriwal ਅਤੇ ਭਗਵੰਤ ਮਾਨ ਨੇ ਕਿ ਚੌਵੀ ਘੰਟਿਆਂ ਦੇ ਵਿੱਚ ਜਿਨ੍ਹਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਕੀਤੀ ਹੈ, ਉਹ ਬਾਹਰ ਹੋਣਗੇ, ਲੇਕ ਉਹ ਅੰਦਰ ਹੋਣਗੇ ਜੇਲ੍ਹ ਦੇ, ਲੇਕਿਨ ਸੂਤਰ ਦੱਸਦੇ ਨੇ ਕਿ ਉਹਨਾਂ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਸਾਰਾ ਮਾਮਲਾ ਜਿਹੜਾ ਹੈ ਠੰਡੇ ਬਸਤੇ ਉੱਤੇ ਪਾ ਦੇ ਵਿੱਚ ਪਾ ਦਿੱਤਾ ਗਿਆ ਹੈ। ਇੱਧਰ Kunwar Vijay Partap Singh ਨੇ ਅਰਵਿੰਦ Kejriwal ਅਤੇ ਉਹਨਾਂ ਦੀ ਧਰਮ ਪਤਨੀ ਨੂੰ ਕਿਹਾ ਹੈ ਕਿ ਅੱਜ ਦੀ ਘੜੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਗਰਾਊਂਡ ਲੈਵਲ ਰਿਪੋਰਟ ਜਿਹੜੀ ਹੈ ਜ਼ੀਰੋ ਹੈ। ਜੇਕਰ ਬਾਨਵੇਂ ਸੀਟਾਂ ਜਿੱਤੀਆਂ ਨੇ, ਹੁਣ ਬਾਨਵੇਂ ਦੇ ਵਿੱਚੋਂ ਇੱਕ ਸੀਟ ਵੀ ਨਹੀਂ ਆਉਣੀ। ਧੰਨਵਾਦ।